ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਥੱਲੇ ਤੇ ਮਰੂੜਿਆ।
ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨੀ ਬਣਿਆ, ਇੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨੀ ਬਣਿਆ। ਉਹਦੇ ਛੱਡ ਗਿਆ ਸੀ ਮੁੜ ਆਇਆ, ਮੈਨੂੰ ਘੁੱਟ ਕੇ ਸੀਨੇ ਨਾਲ ਲਾਇਆ, ਚੁੰਮ ਕੇ ਮੇਰੇ ਮੱਥੇ ਨੂੰ ਮੈਨੂੰ ਮੱਥਾ ਟੇਕ ਰਿਹਾ ਸੀ। ਅੱਖ ਖੁੱਲੀ ਤੇ ਪਤਾ ਲੱਗਿਆ, ਮੈਂ ਤੇ ਸੁਪਨਾ ਵੇਖ ਰਿਹਾ।
ਸੁਣ ਜੱਟੀਏ, ਸੁਣ ਜੱਟੀਏ, ਸੁਣ ਜੱਟੀਏ, ਸੁਣ ਜੱਟੀਏ, ਸੁਣ ਜੱਟੀਏ ਨੀ ਕੀ ਦੱਸਾਂ ਆਪਣੀ ਪੀਂਦੀ ਕੌਣ ਬਣ ਗਈ ਕਿਸੇ ਦੀ ਅੱਖ
ਲੇਕਿਨ ਉਹ ਵੀ ਸਕੂਲ ਤੋਂ ਬੱਚਾ ਬਾਹਰ ਸਾਡਾ ਵੀ ਜੇ ਖੇਡਣਾ ਲਾਈਨ 'ਚ ਬੈਠੀ ਤੇ ਵੀ ਕਿਸੇ ਰਾਈਟ ਜਿਹੜਾ ਵੀ ਪ੍ਰੋਬਲਮ ਹੋਈ, ਉਹ ਕਹਿੰਦੇ ਪੰਜ ਹਜ਼ਾਰ ਰੁਪਏ ਤੁਸੀਂ ਐਕਸਟਰਾ ਲੈ ਸਕਦੇ ਹੋ ਤੇ ਲੈ ਸਕਦੇ ਹੋ ਤਾਂ ਕਿ ਤੁਹਾਡੇ
ਗੁੜੀਆ, क्या नाम है आपका?
मेरा नाम श्रेया शर्मा है।
कहाँ रहते हो?
दसूहा में।
आज जो आगाज दसूहा प्रोग्राम चल रहा है, उसके बारे में क्या कहना चाहते हो?
वो बहुत अच्छा था।
आपने क्या परफॉर्म किया?
मैंने गाना गाया है।
कौन सा?
जिंदगी एक सफर।
आप अ, संगीत सीखते हो?
हाँ जी।
कहाँ से?
सन्नी सरगम अकेडमी।
कितना टाइम हो गया सीखते हुए?
सितंबर में सीख गई थी।
आप जो संगीत में रुचि रखते हो या मोबाइल अ, जो देखते हो ज़्यादा?
संगीत में।
संगीत में। बाकी बच्चे तो मोबाइल में गेम खेलते हैं जो कुछ है, तो संगीत में आप क्यों रुचि रखते हो? संगीत आपको पसंद है?
हाँ जी।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵਿਵੇਕ ਮਹਾਜਨ ਤੇ ਅੱਜ ਪ੍ਰੋਗਰਾਮ ਹੋ ਰਿਹਾ ਜੀ ਦਸੂਹੇ ਦੇ ਵਿੱਚ ਕਿੰਗ ਵਿਰਾਟ ਹੋਟਲ ਤੇ ਸਰਗਮ ਮਿਊਜ਼ਿਕ ਅਕੈਡਮੀ ਦੇ ਵੱਲੋਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Season 2 ਆਗਾਜ਼ ਏ ਦਸੂਹਾ ਜਿਹੜਾ ਕਿ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੇ ਅੱਜ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਬੜੇ ਕਮਾਲ ਦੇ ਬੱਚੇ ਸਾਡੇ ਆਸ-ਪਾਸ ਦੇ ਏਰੀਏ ਦੇ, ਦਸੂਹਾ, ਮੁਕੇਰੀਆਂ, ਤਲਵਾੜਾ, ਜਿਹੜੇ ਬੜੇ ਹੋਣਹਾਰ ਬੱਚੇ ਇੱਥੇ ਪਾਰਟਿਸਪੇਟ ਕਰ ਰਹੇ ਨੇ। ਅੱਜ ਉਹਨਾਂ ਸਾਰਿਆਂ ਬੱਚਿਆਂ ਦਾ ਗ੍ਰੈਂਡ ਫਿਨਾਲੇ ਹੈ ਤੇ ਮੈਂ ਸੁਣ ਰਿਹਾ ਬੜੇ ਕਮਾਲ ਦਾ ਬੱਚਾ ਗਾ ਰਹੇ ਨੇ, ਬੜੀ ਆਰਟ ਵਾਲੇ ਬੱਚੇ ਨੇ, ਬੜੀ ਅੱਛੀ ਡਰਾਇੰਗ ਕਰ ਰਹੇ ਨੇ ਤੇ ਇੰਸਟਰੂਮੈਂਟ ਵਜਾ ਰਹੇ ਨੇ ਤੇ ਬੜਾ ਅੱਛਾ ਲੱਗ ਰਿਹਾ ਕਿਉਂਕਿ ਐਸੇ ਬੱਚਿਆਂ ਨੂੰ ਜਿਨ੍ਹਾਂ ਨੇ ਕਦੀ ਸਟੇਜ ਦੇ ਉੱਤੇ ਨਹੀਂ ਆਪਣੀ ਪਰਫੋਰਮ ਕੀਤੀ ਹੁੰਦੀ, ਉਹ ਆਪਣੇ ਆਪ ਨੂੰ ਸਟੇਜ ਦੇ ਉੱਤੇ ਐਜ਼ ਏ ਪਰਫੋਰਮਰ ਆਪਣੇ ਆਪ ਦੀ ਪਰਫੋਰਮੈਂਸ ਕਰ ਰਹੇ ਨੇ ਤੇ ਇਹ ਬੜਾ ਵੱਡਾ ਉਪਰਾਲਾ ਹੈ ਖੋਸਲਾ, ਸਾਡੇ ਵਿਸ਼ਾਲ ਖੋਸਲਾ ਜੀ ਵੱਲੋਂ ਤੇ ਸੰਨੀ ਜੀ ਵੱਲੋਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਬੈਸਟ ਆਫ ਲੱਕ ਤੇ ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਸਾਡੇ ਵੀਰ ਸਨੀ ਸਰਗਮ ਤੇ Hotel King Virat ਦੋਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਆਗਾਜ਼ ਏ ਦਸੂਹਾ ਪ੍ਰੋਗਰਾਮ ਹੈ, ਮੈਂ ਇੱਕ ਤਾਂ ਦੋਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਦੂਜਾ ਸ਼ਾਲਾ ਇੱਕ ਇਸ ਏਰੀਏ ਦੇ ਵਿੱਚ ਛੋਟੇ ਬੱਚਿਆਂ ਦਾ ਇਸ ਤਰ੍ਹਾਂ ਦਾ ਕੰਪੀਟੀਸ਼ਨ ਬਹੁਤ ਲੰਮੇ ਸਮੇਂ ਤੋਂ ਲੋਕਾਂ ਨੂੰ ਉਹਦੀ ਜ਼ਰੂਰਤ ਸੀ ਔਰ ਇਹ ਬਹੁਤ ਵੱਡਾ ਆਗਾਜ਼ ਹੈ, ਵਧੀਆ ਆਗਾਜ਼ ਹੈ, ਬਹੁਤ ਵਧੀਆ ਫਰੰਟ ਹੈ। ਔਰ ਕਿ ਮੈਂ ਤਾਂ ਇਹ ਇਸ ਲੈਵਲ 'ਤੇ ਵੀ ਇਹ ਚਾਹੁੰਦਾ ਵੀ ਇਹ ਜਿਹੜਾ ਹੈਗਾ ਇਹ ਬਹੁਤ ਵੱਡੇ ਲੈਵਲ 'ਤੇ, ਜਿਵੇਂ ਚੰਡੀਗੜ੍ਹ, ਦਿੱਲੀ ਹੁੰਦਾ, ਦਸੂਹਾ ਵੀ ਹੱਬ ਬਣੇ, ਕਿਉਂਕਿ ਇਹ ਆਪਾਂ ਉਸ ਚੀਜ਼ ਪਾਸੇ ਪਤਾ ਜਾਈਏ ਕਿ ਵੱਡੇ ਸ਼ਹਿਰਾਂ ਦੇ ਵਿੱਚ ਟੈਲੈਂਟ ਬਹੁਤ ਜ਼ਿਆਦਾ ਹੁੰਦਾ। ਸਾਡੇ ਇੱਥੇ ਬੱਚੇ ਬਹੁਤ ਸਾਰੇ ਕੈਲੀਬਰ ਨੇ, ਜਿਸ ਤਰ੍ਹਾਂ ਆਪਾਂ ਸਾਰੇ ਅੱਜ ਇਸ ਸਮਾਗਮ 'ਚ ਦੇਖ ਰਹੇ ਹਾਂ, ਇੱਕ ਤੋਂ ਇੱਕ ਟੈਲੈਂਟ, ਇੱਕ ਤੋਂ ਇੱਕ ਗੁਣੀਵਾਨ, ਇੱਕ ਤੋਂ ਇੱਕ ਕਲਾਕਾਰ ਬੱਚਾ ਸਾਡੇ ਕੋਲ ਹੈਗਾ। ਮੇਰੀ ਦਿਲੋਂ ਇੱਕ ਤਾਂ ਸਨੀ ਸਰਗਮ ਜੀ ਨੂੰ ਖਾਸ ਕਰਕੇ ਉਹਨਾਂ ਦੇ ਉੱਦਮ ਲਈ, ਫਿਰ ਕਿੰਗ ਵਿਰਾਟ ਦੀ ਸਾਰੀ, ਖਾਸ ਕਰਕੇ ਮੈਂ ਖੋਸਲਾ ਜੀ, ਬਹੁਤ ਕ੍ਰਿਸ਼ਨਦੇਵ ਖੋਸਲਾ ਜੀ ਬਹੁਤ ਅਜ਼ੀਜ਼ ਮੁਅੱਜ਼ਜ਼, ਇੰਨੀ ਜ਼ਬਰਦਸਤ ਸ਼ਖਸੀਅਤ ਸੀ। ਇੱਕ ਤਾਂ ਸਾਡੇ ਇਲਾਕੇ 'ਚ ਉਹਨਾਂ ਦਾ ਬਹੁਤ ਘੱਟ ਹੈ, ਹਮੇਸ਼ਾ ਬਹੁਤ ਨਿੱਘੇ ਸੁਭਾਅ ਦੇ ਮਾਲਕ ਸੀ ਔਰ ਉਹਨਾਂ ਦੀ ਸੋਚ ਵੀ ਇਹੀ ਸੀ। ਔਰ ਇਹ ਜਿਹੜਾ ਪ੍ਰੋਗਰਾਮ ਹੈ ਉਹਨਾਂ ਦੀ ਸੋਚ ਦਾ ਰਿਫਲੈਕਸ਼ਨ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਹਮੇਸ਼ਾ ਹਰ ਇੱਕ ਦੇ ਕੰਮ ਆਉਣਾ, ਉਹਨਾਂ ਦੇ ਦੁੱਖ ਸੁੱਖ 'ਚ ਸਾਥ ਦੇਣਾ ਔਰ ਖਾਸ ਕਰਕੇ ਬੱਚਿਆਂ ਦੇ ਪੁਆਇੰਟ ਆਫ ਵਿਊ 'ਤੇ ਮੇਰੇ ਉਹਨਾਂ ਦੇ ਨਿੱਜੀ ਤੌਰ ਦੇ ਉੱਪਰ ਵੀ ਬਹੁਤ ਵਧੀਆ ਰਿਸ਼ਤੇ ਸਨ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਉਹਦੀ ਉਹਨਾਂ ਦੀ ਰੂਹ ਨੂੰ ਨਿਵਾਸ ਬਖਸ਼ੇ। ਔਰ ਅੱਜ ਇਸ ਪ੍ਰੋਗਰਾਮ ਦੀ ਸਫਲਤਾ ਲਈ ਮੈਂ ਇੱਕ ਵਾਰੀ ਫਿਰ ਸਾਰਿਆਂ ਨੂੰ ਬਹੁਤ ਬਹੁਤ ਖਾਸ ਕਰਕੇ ਔਰ ਇਨਸ਼ਾਅੱਲਾ ਇਹ ਉਮੀਦ ਕਰਦਾ ਕਿ ਜਿਹੜੇ ਬੱਚੇ ਵੀ ਇੱਥੇ ਆਪਣਾ ਟੈਲੈਂਟ, ਖਾਸ ਕਰਕੇ ਉਹ ਆਖਰੀ ਆਉਣ ਵਾਲਾ ਵੀ ਬੱਚਾ ਵੀ ਆਪਣੇ ਆਪ ਨੂੰ ਵਿਨਰ ਸਮਝੇ, ਕਿਉਂਕਿ ਇਹਨਾਂ ਸਟੇਜਾਂ ਦੇ ਉੱਪਰ ਖੜ੍ਹ ਕੇ ਗਾਉਣਾ, ਆਡੀਅੰਸ 'ਚ ਆਉਣਾ, ਆਪਣਾ ਉਦ ਆਪਣੀ ਕਲਾ ਦਾ ਮੁਜ਼ਾਹਰਾ ਕਰਨਾ, ਉਹ ਬਹੁਤ ਵੱਡੀ ਨਿਆਮਤ ਹੁੰਦੀ ਹੈ। ਧੰਨਵਾਦ।
ਅੱਜ ਵਿਰਾਟ ਅ, ਹੋਟਲ ਦੇ ਵਿੱਚ ਵਿਰਾਟ ਹੋਟਲ ਅਤੇ ਸਰਗਮ ਜੋ ਅਕੈਡਮੀ, ਮਿਊਜ਼ਿਕ ਅਕੈਡਮੀ ਵੱਲੋਂ ਕਰਵਾਏ ਜਾ ਰਹੇ ਇਸ ਟੈਲੈਂਟ ਖਰੀਦਣ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਮੈਨੂੰ ਬਹੁਤ ਖੁਸ਼ੀ ਹੋਈ ਆ। ਮੈਂ ਸਮਝਣਾ ਸਰਗਮ ਅਤੇ ਖੋਸਲਾ ਪਰਿਵਾਰ ਦਾ ਇਹ ਬਹੁਤ ਵੱਡਾ ਉਪਰਾਲਾ। ਅੱਜ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਆ। ਮੈਂ ਸਾਹਿਤ ਦੇ ਨਾਲ ਬਚਪਨ ਤੋਂ ਹੀ ਜੁੜਿਆ ਆ ਤੇ ਮੈਨੂੰ ਪੱਕਾ ਯਕੀਨ ਆ, ਜਿੱਦਾਂ ਦੀ ਪਰਫਾਰਮੈਂਸ ਮੈਂ ਬੱਚਿਆਂ ਦੀ ਦੇਖੀ, ਇਹਨਾਂ ਵਿੱਚੋਂ ਜਿਹੜੇ ਬੱਚੇ ਆ ਫੋਕਲੋਰ ਦੇ ਤਾਂ ਖਾਸ ਕਰਕੇ, ਕਿ ਕੋਈ ਉਹ ਦਿਨ ਦੂਰ ਨਹੀਂ ਜਿੱਦਣ ਪੰਜਾਬ ਦੇ ਉੱਭਰਦੇ ਸਿਤਾਰੇ ਇਸ ਅਕੈਡਮੀ ਦੇ ਵਿੱਚੋਂ ਨਿਕਲਣਗੇ। ਸਾਡੇ ਦਸੂਹੇ ਦਾ ਮਾਣ ਜਿਹੜਾ ਇਸ ਅਕੈਡਮੀ ਨੇ ਤੇ ਖੋਸਲਾ ਪਰਿਵਾਰ ਨੇ, ਮੈਂ ਸਮਝਣਾ ਬਹੁਤ ਬੁਲੰਦੀ ਵੱਲ ਨੂੰ ਪਹੁੰਚਾ ਰਿਹਾ।
ਹਾਂਜੀ, ਅੱਜ ਆਗਾਜ਼ ਏ ਦਸੂਹਾ Season two ਦਾ ਜੋ ਫਾਈਨਲ ਰਾਊਂਡ ਆ, ਉਹ ਚੱਲ ਰਿਹਾ ਹੈ ਦਸੂਹੇ ਸ਼ਹਿਰ ਦੇ Hotel King Virat ਵਿਖੇ। ਤੇ ਸਾਡੇ ਇਸ ਅ, ਜੋ ਆਗਾਜ਼ ਏ ਦਸੂਹਾ ਦੀ ਟੀਮ ਦੇ ਵਿੱਚ ਅ, ਸਾਡੇ ਪ੍ਰੋਡਿਊਸਰ ਸਾਹਿਬ ਨੇ ਵਿਸ਼ਾਲ ਖੋਸਲਾ ਭਾਜੀ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਜੋ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੇ ਸਾਡੇ ਪੂਰੇ ਹੁਸ਼ਿਆਰਪੁਰ ਸ਼ਹਿਰ ਦੇ ਬੱਚਿਆਂ ਦਾ ਜੋ ਟੈਲੈਂਟ ਆ, ਉਹ ਉਹ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਹਾਂ ਤੇ ਉਹਨਾਂ ਨੂੰ ਅੱਗੇ ਜਾਣ ਦੇ ਲਈ ਬਹੁਤ ਜ਼ਿਆਦਾ ਇਹਦੇ ਵਿੱਚ ਜਿਹੜੀ ਮਦਦ ਮਿਲੂਗੀ। ਤੇ ਉੱਥੇ ਹੀ ਸਾਡੇ ਇਵੈਂਟ ਦੇ ਜੋ ਡਾਇਰੈਕਟਰ ਨੇ, ਉਹ ਸਾਡੇ ਸਨੀ ਸਰਗਮ ਭਾਜੀ ਆ, ਜੋ ਕਿ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਅੱਜ ਦੇ ਪ੍ਰੋਗਰਾਮ ਨੂੰ ਔਰ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ। ਅਸੀਂ ਦੇਖਿਆ ਕਿ ਜਦੋਂ ਪਿਛਲੇ ਸਾਲ ਸੀਜ਼ਨ ਵਨ ਹੋ ਰਿਹਾ ਸੀ ਤਾਂ ਉਹਦੇ ਵਿੱਚ ਜੋ ਬੱਚੇ ਪਰਫਾਰਮੈਂਸ ਕਰਦੇ ਸੀ, ਇੱਕ ਸਾਲ ਦੇ ਵਿੱਚ ਉਹਨਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਆ ਕੰਪੀਟੀਸ਼ਨ ਕਰਕੇ ਕਿ ਇਸ ਸਾਲ ਉਹਨਾਂ ਦੀ ਜਿਹੜੀ ਪਰਫਾਰਮੈਂਸ ਆ, ਉਹ ਬਹੁਤ ਜ਼ਿਆਦਾ ਵਧੀਆ ਹੋ ਗਈ ਔਰ ਬਹੁਤ ਸਾਰੇ ਨਵੇਂ ਬੱਚੇ ਵੀ ਜਿਹੜੇ ਆ, ਉਹ ਪਾਰਟੀਸਪੇਟ ਕਰ ਰਹੇ ਆ, ਜਿਹਦੇ ਨਾਲ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਦਸੂਹੇ ਸ਼ਹਿਰ ਦੇ ਏਰੀਏ ਦਾ ਕੋਈ ਨਾ ਕੋਈ ਬੱਚਾ ਜਿਹੜਾ ਆ, ਉਹ ਵੱਡੇ ਲੈਵਲ ਦੇ ਉੱਤੇ ਜਾਊਗਾ ਤੇ ਸ਼ਹਿਰ ਦਾ ਨਾਮ ਜਿਹੜਾ ਬਹੁਤ ਜ਼ਿਆਦਾ ਮਸ- ਮਸ਼ਹੂਰ ਕਰੂਗਾ, ਕਿਉਂਕਿ ਇਹ ਜਿਹੋ ਜਿਹੀਆਂ ਇਸ ਵਿੱਚ ਆਈਟਮਾਂ ਹੈਗੀਆਂ ਆ, ਉਹਦੇ ਨਾਲ ਕਿਤੇ ਨਾ ਕਿਤੇ ਸਾਡਾ ਸੱਭਿਆਚਾਰਕ ਵੀ ਜਿਹੜਾ ਆ, ਉਹ ਬਹੁਤ ਜ਼ਿਆਦਾ ਜਿਹੜਾ ਆ ਅੱਗੇ ਆਊਗਾ। ਤੇ ਜਿੱਥੇ ਅੱਜ ਦਸੂਹੇ ਸ਼ਹਿਰ ਦੇ ਸਾਰੇ ਹੀ ਤਕਰੀਬਨ ਗ੍ਰੇਟ ਪਰਸਨੈਲਿਟੀਜ਼ ਵੀ ਪਹੁੰਚੀਆਂ ਆ, ਅਸੀਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਬਹੁਤ ਜ਼ਿਆਦਾ ਜਿਹੜਾ ਇਹਦੇ ਵਿੱਚ ਯੋਗਦਾਨ ਪਾ ਰਹੇ ਆ ਕਿ ਜਿਹੜੇ ਸਾਡੇ ਬੱਚੇ ਆ, ਉਹ ਚੰਗੇ ਕੰਮਾਂ ਦੇ ਲਈ ਉਤਸ਼ਾਹਿਤ ਹੋ ਸਕਣ। ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਖੋਸਲਾ ਪਰਿਵਾਰ ਦਾ ਇਹ ਬਹੁਤ ਵਧੀਆ ਯਤਨ ਆ, ਜਿਨ੍ਹਾਂ ਨੇ ਅੱਜ ਬੱਚਿਆਂ ਨੂੰ ਜਿਹੜਾ ਆ ਹਾਈਲਾਈਟ ਕਰਨ ਲਈ ਇਹ ਪ੍ਰੋਗਰਾਮ ਦਾ ਦੂਜੇ ਸਾਲ ਦੇ ਵਿੱਚ ਵੀ ਇਸ ਇਵੈਂਟ ਨੂੰ ਕਰਵਾਇਆ ਔਰ ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਤਰੱਕੀਆਂ ਬਖਸ਼ਣ। ਧੰਨਵਾਦ ਜੀ।
ਹੈ ਸਰ, ਅੱਜ ਆਗਾਜ਼ ਏ ਦਸੂਹਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਮੈਨੂੰ ਇੱਥੇ ਵਿਸ਼ਾਲ ਵਾਲੀਆ ਜੀ ਔਰ ਸਨੀ ਜੀ ਨੇ ਇਨਵਾਈਟ ਕੀਤਾ ਸੀ ਤੇ ਪਿਛਲੇ ਸਾਲ ਵੀ ਨਾ ਆਗਾਜ਼ ਦਸੂਹਾ ਕਰਾਇਆ ਸੀ। ਉਹਦੇ 'ਚ ਬੜਾ ਅੱਛਾ ਮਤਲਬ ਬੱਚਿਆਂ ਨੇ ਆਪਣਾ ਪਰਫਾਰਮੈਂਸ ਦਿੱਤਾ ਔਰ ਦੇਖ ਕੇ ਬੜਾ ਮਨ ਖੁਸ਼ ਹੋਇਆ। ਤੇ ਮੈਂ ਇਹੀ ਕਹਾਂਗਾ ਕਿ ਗੁਰੂ ਮਹਾਰਾਜ ਤੇ ਕਿਰਪਾ ਬਣਾ ਰੱਖਣ ਔਰ ਬੱਚੇ ਆਪਣੇ ਅੱਗੇ ਇਸੇ ਤਰ੍ਹਾਂ।
ਪੇਰੈਂਟਸ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਅਪੀਲਾਂ ਕਰੀ ਕਿ ਆਪਣੇ ਬੱਚਿਆਂ ਕੀ ਮਤਲਬ ਅੱਛੇ ਸੰਸਕਾਰ ਦੇਣ। ਦੋ ਹੀ ਬੰਦੇ ਦਿੰਦੇ ਨੇ, ਜਾਂ ਤਾਂ ਟੀਚਰ ਦਿੰਦੇ ਨੇ ਜਾਂ ਮਾਂ ਬਾਪ ਦਿੰਦੇ ਨੇ। ਅਤੇ ਮਾਂ ਬਾਪਾਂ ਨੂੰ ਮੈਂ ਇਹੀ ਕਹਿਣਾ ਕਿ ਮਤਲਬ ਕਿ ਆਪਣੇ ਬੱਚਿਆਂ ਕੀ ਕਲਚਰਲ ਪ੍ਰੋਗਰਾਮ ਦਾ ਜੋੜਨ ਅਤੇ ਜਿਹੜੇ ਆਪਣੇ ਬ ਅੱਗੇ ਦੇਸ਼ ਦਾ ਨਾਮ ਵੀ ਰੋਸ਼ਨ ਕਰਨ, ਆਪਣੇ ਸਕੂਲ ਦਾ ਨਾਂ ਕਰਨ, ਮਾਂ ਬਾਪ ਦਾ ਵੀ ਨਾਂ ਰੋਸ਼ਨ ਕਰਨ।
ਸਰ, ਜਿਹੜਾ ਆਗਾਜ਼ ਏ ਦਸੂਹਾ Season two, ਉਹਦਾ ਅੱਜ ਗ੍ਰੈਂਡ ਫਾਈਨਲ ਹੀ ਸੀਗਾ। ਪਹਿਲੇ ਦਾ ਫਸਟ ਰਾਊਂਡ ਹੋਇਆ, ਸੈਕਿੰਡ ਹੋਇਆ, ਤੋ ਬੱਚੇ ਜਿਹੜੇ ਸੈਕਿੰਡ ਰਾਊਂਡ 'ਚੋਂ ਜਿੱਤੇ, ਫਾਈਨਲ ਦੇ ਵਿੱਚ ਪਹੁੰਚੇ ਔਰ ਕਮ ਸੇ ਕਮ ਪਚਵੰਜਾ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਕੈਟਾਗਰੀ ਸੀਗੀ ਸੋਲੋ Song, ਉਹਦੇ ਵਿੱਚ ਵੀ ਬੱਚਿਆਂ ਦੀ ਕੈਟਾਗਰੀ, ਏਜ ਕੈਟਾਗਰੀ ਸੀ ਪੰਜ ਤੋਂ ਗਿਆਰਾਂ, ਬਾਰਾਂ ਤੋਂ ਸਤਾਰਾਂ ਔਰ ਅਠਾਰਾਂ ਤੋਂ ਪੱਚੀ। ਡਾਂਸ ਕੈਟਾਗਰੀ ਸੀ, ਟੂ ਡੀ ਆਰਟ ਪੇਂਟਿੰਗ ਸੀਗੀ, ਫੈਂਸੀ ਡਰੈਸ ਸੀ ਔਰ ਇੰਸਟਰੂਮੈਂਟਲ ਮਿਊਜ਼ਿਕ ਸੀ, ਜਿਹਦੇ ਵਿੱਚ ਬੱਚਿਆਂ ਨੇ ਬਹੁਤ ਅੱਛਾ ਪਰਫੋਰਮ ਕੀਤਾ।
ਸਰ, ਜੇ ਗੱਲ ਕੀਤੀ ਜਾਵੇ, ਇੱਕ ਪਾਸੇ ਜਿਹੜਾ ਇਸ ਵੇਲੇ ਰੁਝਾਨ ਜਿਹੜਾ ਬੱਚਿਆਂ ਦਾ ਮੋਬਾਈਲ ਵੱਲ ਜ਼ਿਆਦਾ ਹੈ, ਇਹ ਤੁਸੀਂ ਹਟਾ ਕੇ ਜਿਹੜਾ ਇੱਕ ਉਪਰਾਲਾ ਕਰ ਰਹੇ, ਬਹੁਤ ਵਧੀਆ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇੱਕ ਪੇਰੈਂਟਸ ਨੂੰ, ਜਿਹੜੇ ਬੱਚਿਆਂ ਦੇ ਅੱਜ ਕੱਲ੍ਹ ਪੇਰੈਂਟਸ ਸੋਚਦੇ ਪਏ ਹੈ ਕਿ ਉਹਨਾਂ ਨੂੰ ਮਿਊਜ਼ਿਕ ਲਾਈਨ ਦੇ ਵਿੱਚ ਪਾ ਕੇ ਜਾਂ ਕਿਸੇ ਅਦਰ ਐਕਟੀਵਿਟੀਜ਼ ਵੱਲ ਭੇਜ ਕੇ ਉਹ ਕੁਛ ਗਲਤ ਕਰ ਰਹੇ, ਤੇ ਅੱਜ ਮੈਂ ਉਹਨਾਂ ਨੂੰ ਇੱਥੋਂ ਸੁਨੇਹਾ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ, ਮੈਂ ਦੱਸਦਾ ਪਿਆ ਕਿ ਕਰੀਕੂਲਰ ਐਕਟੀਵਿਟੀ ਤੇ ਕੋ ਕਰੀਕੂਲਰ ਐਕਟੀਵਿਟੀ ਦੋ ਤਰ੍ਹਾਂ ਦੀਆਂ ਐਕਟੀਵਿਟੀਜ਼ ਆ। ਅਗਰ ਬੱਚੇ ਦੀ ਓਵਰਆਲ ਡਿਵੈਲਪਮੈਂਟ ਅਸੀਂ ਕਰਨੀ ਆ ਤੇ ਸਾਨੂੰ ਕਰੀਕੂਲਰ, ਬੱਚਾ ਪੜ੍ਹਦਾ ਨਾ ਰਵੇ ਕਿਤਾਬਾਂ, ਉਹਨੂੰ ਆਪਣੇ ਓਵਰਆਲ ਡਿਵੈਲਪਮੈਂਟ ਦੇ ਲਈ ਉਹਨੂੰ ਆਪਣੀ ਦੂਸਰੀਆਂ ਐਕਟੀਵਿਟੀਜ਼ ਦੀ, ਜਿਹਨੂੰ ਆਪਾਂ ਅਦਰਸ ਐਕਟੀਵਿਟੀਜ਼ ਬੋਲ ਦਿੰਦੇ ਹਾਂ, ਸੰਗੀਤ ਜਾਂ ਡਾਂਸ ਜਾਂ ਵਟਐਵਰ ਕੁਛ ਫਿਜ਼ੀਕਲ ਫਿਟਨੈਸ ਦੀ ਐਕਟੀਵਿਟੀ ਹੁੰਦੀ ਹੈ, ਉਹਦੇ ਵਿੱਚ ਜ਼ਰੂਰ ਭਾਗ ਲੈਣਾ ਚਾਹੀਦਾ।
ਸਰ, ਅਗਲਾ ਸੀਜ਼ਨ ਜਿਹੜਾ ਥ੍ਰੀ ਆ ਰਿਹਾ ਤੁਹਾਡਾ ਕਦੋਂ ਤੱਕ ਔਰ ਕੀ ਤੁਸੀਂ ਫਾਇਦਾ
ਅ, ਇਸ ਦਾ ਸੀਜ਼ਨ ਥ੍ਰੀ ਅਸੀਂ ਇਸ ਵਾਰ ਜਲਦੀ ਕਰਾਂਗੇ, ਕਿਉਂਕਿ ਠੰਡ ਦੇ ਮੌਸਮ ਕਰਕੇ ਬੱਚਿਆਂ ਦੇ ਐਗਜ਼ਾਮ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਸ ਦਾ ਜਿਹੜਾ ਥਰਡ ਸੀਜ਼ਨ ਆ, ਉਹ ਅਸੀਂ ਸ਼ੁਰੂ ਕਰਾਂਗੇ ਸਤੰਬਰ ਮਹੀਨੇ ਜਾ ਕੇ।
ਕੀ ਤਿਆਰੀ?
ਔਰ ਇਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਇਹ ਪੂਰੇ ਪੰਜਾਬ ਲੈਵਲ ਤੇ ਹੋਏਗਾ ਔਰ ਇਸ ਦੀਆਂ ਆਡੀਸ਼ਨਾਂ ਆਡੀਸ਼ਨਾਂ ਹੋ ਹੋਣਗੀਆਂ ਬਕਾਇਦਾ, ਜੈਸੇ ਜਲੰਧਰ, ਸਾਰੇ ਜ਼ਿਲ੍ਹਿਆਂ ਨੂੰ ਅਸੀਂ ਲੈ ਕੇ ਪੂਰੇ ਪੰਜਾਬ ਲੈਵਲ ਤੇ ਕਰਾਂਗੇ ਔਰ ਇੱਕ ਜਗ੍ਹਾ ਤੇ ਸੁਨਿਸ਼ਚਿਤ ਕਰਕੇ ਉਸ ਦਾ ਫਾਈਨਲ ਕਰਵਾਇਆ ਜਾਏਗਾ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਜੋ ਇਵੈਂਟ ਹੋਇਆ ਹੈ ਆਗਾਜ਼ ਏ ਦਸੂਹਾ ਦਾ ਫਾਈਨਲ ਰਾਉਂਡ, ਉਹਦੇ ਵਿੱਚ ਆਏ ਹੋਏ ਸਾਰੇ ਹੀ ਪੇਰੈਂਟਸ, ਜੱਜ ਸਾਹਿਬਾਨ ਤੇ ਮੋਹਤਬਰ ਜਿੰਨੇ ਸਾਥੀ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਇਵੈਂਟ ਦੀ ਰੌਣਕ ਨੂੰ ਵਧਾਇਆ ਹੈ। ਤੇ ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਣੇ ਬੱਚਿਆਂ ਨੂੰ ਮੋਬਾਈਲ ਦੇ ਜ਼ਿਆਦਾ ਯੂਜ਼ ਨਾਲੋਂ ਇੱਧਰਲੇ ਪਾਸੇ ਜੋੜਨ। ਇਹ ਜੋ ਮੰਚ ਹੈ ਆਗਾਜ਼ ਏ ਦਸੂਹਾ, ਇਹ ਤੁਹਾਡੀ ਪ੍ਰਤਿਭਾ ਨੂੰ ਉਭਾਰ ਕੇ ਸਾਰੀ ਦੁਨੀਆ ਅੱਗੇ ਪੇਸ਼ ਕਰਦਾ ਹੈ।